ਕਿ ਉਹ ਨਹੀਂ ਗਈਆਂ ਸਹੀਆਂ ਗੱਲਾਂ, ਲਾ ਲਾ ਕੇ ਜੋ ਕਹੀਆਂ ਗੱਲਾਂ। ਉਹ ਨਹੀਂ ਗਈਆਂ ਸਹੀਆਂ ਗੱਲਾਂ, ਲਾ ਲਾ ਕੇ ਜੋ ਕਹੀਆਂ ਗੱਲਾਂ, ਤੇ ਫਿਰ ਤੇ ਡਾਵਾਂ ਡੋਲ ਨੇ ਰਹੀਆਂ, ਜਦ ਵੀ ਲੀਹ ਤੋਂ ਲਹੀਆਂ ਗੱਲਾਂ। ਤੇ ਤੈਨੂੰ ਜਾਣ ਦੀ ਕਾਹਲੀ ਹੀਰੇ, ਨੀ ਤੈਨੂੰ ਜਾਣ ਦੀ ਕਾਹਲੀ ਹੀਰੇ, ਅੱਧ ਵਿਚਾਲੇ ਰਹੀਆਂ ਗੱਲਾਂ। ਤੇ ਖਬਰੇ ਅੱਜ ਕੋਈ ਕਿਉਂ ਨਹੀਂ ਕਰਦਾ, ਖਬਰੇ ਅੱਜ ਕੋਈ ਕਿਉਂ ਨਹੀਂ ਕਰਦਾ, ਸੱਚੀਆਂ ਸੋਹਣੀਆਂ ਜਿਹੀਆਂ ਗੱਲਾਂ, ਸੱਚੀਆਂ ਸੋਹਣੀਆਂ ਜਿਹੀਆਂ ਗੱਲਾਂ। ਤੇ ਹੁਣ ਗੱਲਾਂ ਨੇ ਹੱਥ ਨਹੀਂ ਆਉਣਾ, ਹੁਣ ਗੱਲਾਂ ਨੇ ਹੱਥ ਨਹੀਂ ਆਉਣਾ, ਹੁਣ ਤੇ ਚਾਂਭਲ ਗਈਆਂ ਗੱਲਾਂ। ਤੇ ਗੱਲਾਂ ਚੋਂ ਗੱਲ ਕੱਢਣ ਖਾਤਰ, ਗੱਲਾਂ ਚੋਂ ਗੱਲ ਕੱਢਣ ਖਾਤਰ, ਗਲਮੇ ਤੋਂ ਫੜ ਲਈਆਂ ਗੱਲਾਂ। ਤੇ ਲੋਕਾਂ ਨੇ ਖੰਭ ਲਾ ਛੱਡੇ ਜਦ, ਲੋਕਾਂ ਨੇ ਖੰਭ ਲਾ ਛੱਡੇ ਜਦ, ਮਾਰ ਉਡਾਰੀ ਗਈਆਂ ਗੱਲਾਂ। ਤੇ ਪਾਲਣਿਆਂ ਕਲਬੂਤਾਂ ਅੰਦਰ, ਤੇ ਪਾਲਣਿਆਂ ਕਲਬੂਤਾਂ ਅੰਦਰ, ਬਹੁਤੀਆਂ ਲੜੀਆਂ ਖਹੀਆਂ ਗੱਲਾਂ, ਬਹੁਤੀਆਂ ਲੜੀਆਂ ਖਹੀਆਂ ਗੱਲਾਂ।